ਹਾਂਜੀ, ਸੋ ਗੱਲ ਕਰਨ ਜਾ ਰਹੇ ਹਾਂ ਜੀ ਮੱਤ ਤੇ ਪੜਦਾ ਤੇ। ਰੈਸਟੋਰੈਂਟ ਵਿੱਚੋਂ ਚੋਰੀ ਕਰਨ ਤੋਂ ਬਾਅਦ ਜਦੋਂ ਵਿੱਕੀ ਆਪਣੀ ਮੰਮੀ ਨੂੰ ਪੈਸੇ ਦਿੰਦਾ ਹੈ ਤੇ ਮੰਮੀ ਪੁੱਛਦੀ ਹੈ ਕਿ ਚੱਲ ਤੂੰ ਥੋੜ੍ਹੀ ਕਮਾਈ ਕੀਤੀ ਤੇ ਮੈਨੂੰ ਪੈਸੇ ਦੇ ਦਿੱਤੇ, ਤੇ ਵਿੱਕੀ ਕਹਿੰਦਾ ਹੈ ਕਿ ਹੁਣ ਮੈਂ ਕਿਤੇ ਹੋਰ ਜਾ ਰਿਹਾ ਹਾਂ ਨਵਾਂ ਕੰਮ ਲੱਭਣ ਵਾਸਤੇ। ਤੇ ਮੰਮੀ ਉਸਨੂੰ ਕਹਿੰਦੀ ਹੈ ਕਿ ਬਿਲਕੁਲ ਤੈਨੂੰ ਜਾਣਾ ਚਾਹੀਦਾ ਹੈ ਤੇ ਪ੍ਰੀਤ ਨੂੰ ਵੀ ਕੰਮ ਤੋਂ ਛੁਡ ਤੋਂ ਹਟਵਾ ਦੇ। ਪ੍ਰੀਤ ਜਿਹੜੇ ਮਾੜਾ ਮੋਟਾ ਕੰਮ ਘਰ ਦਾ ਕਰੇਗੀ ਉਹੀ ਬਹੁਤ ਹੈ, ਨਹੀਂ ਤਾਂ ਇਹ ਸਾਰਾ ਦਿਨ ਬਾਹਰ ਹੀ ਖਰਾਬ ਕਰਕੇ ਆਉਂਦੀ ਹੈ ਤੇ ਪੈਸੇ ਇਸ ਨੂੰ ਕੁਝ ਵੀ ਨਹੀਂ ਉਹ ਦਿੰਦੀ। ਤੇ ਵਿੱਕੀ ਆਪਣੀ ਮੰਮੀ ਦੀਆਂ ਗੱਲਾਂ ਵਿੱਚ ਆ ਕੇ ਪ੍ਰੀਤ ਨੂੰ ਕੰਮ ਤੇ ਜਾਣ ਤੋਂ ਮਨਾ ਕਰ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਤੂੰ ਘਰ ਰਹਿ ਕੇ ਕੰਮ ਕਰਿਆ ਕਰ। ਪਰ ਸੰਦੀਪ ਕਹਿੰਦੀ ਹੈ ਕਿ ਜੇਕਰ ਉਹ ਚਾਰ ਪੈਸੇ ਕਮਾ ਕੇ ਲਿਆਂਦੀ ਹੈ ਤਾਂ ਇਹਦੇ ਵਿੱਚ ਫਾਇਦਾ ਹੀ ਹੈ, ਕੱਲ੍ਹ ਨੂੰ ਤੂੰ ਵੀ ਅੱਜ ਘਰ ਬੈਠ ਗਿਆ ਹੈ ਤੇ ਤੁਹਾਡੇ ਘਰ ਦਾ ਖਰਚਾ ਕਿੱਦਾਂ ਚੱਲੂਗਾ? ਤੇ ਵਿੱਕੀ ਆਪਣੀ ਭਰਜਾਈ ਨੂੰ ਕਹਿੰਦਾ ਹੈ ਕਿ ਤੁਹਾਨੂੰ ਇਸ ਬਾਰੇ ਫਿਕਰ ਕਰਨ ਦੀ ਕੋਈ ਲੋੜ ਨਹੀਂ, ਸਾਡੇ ਕੋਲ ਪੈਸੇ ਹੈਗੇ ਨੇ ਤੇ ਮੈਂ ਆਪਣੀ ਮੰਮੀ ਨੂੰ ਦੋ ਮਹੀਨੇ ਦੇ ਰਾਸ਼ਨ ਦੇ ਪੈਸੇ ਦੇ ਦਿੱਤੇ ਹਨ। ਤੇ ਦੂਜੇ ਪਾਸੇ ਜਦੋਂ ਰੈਸਟੋਰੈਂਟ ਦਾ ਮਾਲਕ ਉਹਨਾਂ ਦੇ ਘਰ ਪਹੁੰਚਦਾ ਹੈ ਤੇ ਉਹਨਾਂ ਦੀ ਮੰਮੀ ਨੂੰ ਪੁਲਿਸ ਲੈ ਕੇ ਆਉਣ ਦੀ ਧਮਕੀ ਦਿੰਦਾ ਹੈ, ਤੇ ਮੰਮੀ ਸਾਫ਼ ਕਹਿ ਦਿੰਦੇ ਹਨ ਕਿ ਮੇਰੇ ਮੁੰਡੇ ਨੇ ਕੁਝ ਨਹੀਂ ਕੀਤਾ ਤੇ ਨਾ ਹੀ ਮੈਂ ਕਿਸੇ ਤੋਂ ਡਰਦੀ ਹਾਂ, ਤੂੰ ਜੋ ਕਰਨਾ ਹੈ ਕਰ ਲਾ, ਮੇਰੇ ਮੁੰਡੇ ਨੇ ਕੋਈ ਚੋਰੀ ਨਹੀਂ ਕੀਤੀ। ਪਰ ਵਿੱਕੀ ਨੇ ਪੈਸੇ ਰੈਸਟੋਰੈਂਟ ਵਿੱਚੋਂ ਚੋਰੀ ਕੀਤੇ ਤੇ ਉਹ ਪੈਸੇ ਉਸਨੇ ਕਿੱਥੇ ਖਰਚ ਕੀਤੇ, ਇਹ ਸਾਰੀਆਂ ਗੱਲਾਂ ਦਾ ਹਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ। ਪਰ ਜਿਸ ਦਿਨ ਇਹ ਗੱਲਾਂ ਪਤਾ ਲੱਗਣਗੀਆਂ, ਉਸ ਦਿਨ ਸਾਰਿਆਂ ਦੇ ਸਾਹਮਣੇ ਇਹ ਸੱਚਾਈ ਆ ਜਾਵੇਗੀ ਕਿ ਹਾਂ, ਵਿੱਕੀ ਬਹੁਤ ਹੀ ਜ਼ਿਆਦਾ ਚਲਾਕ ਹੈ, ਉਸ ਨੇ ਨਾ ਤਾਂ ਕਦੀ ਜ਼ਿੰਦਗੀ 'ਚ ਕੰਮ ਕੀਤਾ ਹੈ ਤੇ ਨਾ ਹੀ ਕਦੀ ਕਰ ਸਕਦਾ ਹੈ। ਰੈਸਟੋਰੈਂਟ ਵਾਲੀ ਵਾਲੇ ਦੀ ਘਰਵਾਲੀ ਜਦੋਂ ਪ੍ਰੀਤ ਨੂੰ ਦੇਖਦੀ ਹੈ ਤਾਂ ਉਸ ਨੂੰ ਉਸ 'ਤੇ ਬਹੁਤ ਤਰਸ ਆਉਣ ਲੱਗ ਜਾਂਦਾ ਹੈ ਤੇ ਉਸ ਉਹ ਕਹਿੰਦੀ ਹੈ ਕਿ ਇਹ ਤਾਂ ਉਹੀ ਕੁੜੀ ਹੈ, ਤੇ ਹੁਣ ਉਹ ਉਸ ਨੂੰ।